ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ B S motor garage Barnala city ਵੱਲੋਂ, ਤੁਹਾਡਾ ਭਰਾ ਬਿੱਟੂ ਚਾਹਲ। ਅੱਜ ਦੀ ਵਰਕ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਗੱਡੀ Kia Seltos, ਹਾਂਜੀ, ਜਿਹੜੀ ਕਿ ਆਪਣੇ ਕੋਲੇ ਕੰਮ ਕਰਵਾਉਣ ਵਾਸਤੇ ਪਹੁੰਚੀ ਆ ਉੱਤਰਾਖੰਡ ਤੋਂ। ਇਹ ਉਹੀ ਗੱਡੀ ਆ ਜਿਹਦੀ ਕੁਝ ਦਿਨ ਪਹਿਲਾਂ ਆਪਾਂ ਵੀਡੀਓ ਅਪਲੋਡ ਕੀਤੀ ਸੀ ਕਿ ਜਲਦੀ ਲੈ ਕੇ ਆਵਾਂਗੇ ਤੁਹਾਡੇ ਤੱਕ ਆਪਾਂ ਇਸ ਗੱਡੀ ਦੀ ਫਾਈਨਲ ਵੀਡੀਓ। ਹਾਂਜੀ, ਇੰਤਜ਼ਾਰ ਦੀਆਂ ਘੜੀਆਂ ਬਿਲਕੁਲ ਖਤਮ ਹੋ ਚੁੱਕੀਆਂ ਨੇ। ਆਜੋ, ਲਗਾਤਾਰ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਐਂਡ ਤੇ ਦਿਖਾਉਣੇ ਆਪਾਂ ਤੁਹਾਨੂੰ ਗੱਡੀ ਦੀ ਫਾਈਨਲ ਲੁੱਕ, ਕਿੱਥੋਂ ਲੈ ਕੇ ਹੋਇਆ ਕੰਮ ਸਟਾਰਟ ਤੇ ਕਿੱਥੇ ਜਾ ਕੇ ਹੋਣਾ ਕੰਮ ਦਾ ਐਂਡ, ਪੂਰਾ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਜਾਊਗਾ। ਤੇ ਕਸਟਮਰ ਦੀ ਸਭ ਤੋਂ ਵੱਡੀ ਜਿਹੜੀ ਡਿਮਾਂਡ ਸੀ, ਉਹ ਇਹੀ ਸੀ ਕਿ ਸਾਡੀ ਗੱਡੀ ਦਾ ਕੋਈ ਵੀ ਪਾਰਟ ਪੂਰਾ ਪੇਂਟ ਨਾ ਕੀਤਾ ਜਾਵੇ। ਅਸੀਂ ਚਾਹੁੰਦੇ ਹਾਂ ਵੀ ਜਿੰਨਾ ਜਿੰਨਾ ਕੰਮ ਹੋਣ ਵਾਲਾ ਤੇ ਓਨਾ ਓਨਾ ਹੀ ਤੁਸੀਂ ਪੇਂਟ ਆ ਜਿਹੜਾ ਇਹਦੇ ਤੇ ਮਾਰੋ, ਵੀ ਪੂਰਾ ਪੀਸ ਅਸੀਂ ਪੇਂਟ ਨਹੀਂ ਕਰਵਾਉਣਾ। ਆਪਾਂ ਉਹਨਾਂ ਦੀਆਂ ਉਮੀਦਾਂ ਦੇ ਉੱਪਰ ਪੂਰੇ ਸੌ ਪਰਸੈਂਟ ਖਰੇ ਉਤਰੇ ਹਾਂ। ਮੈਚਿੰਗ ਤੇ ਟਾਈਮ ਜ਼ਰੂਰ ਲੱਗ ਗਿਆ, ਪਰ ਬਿਲਕੁਲ ਜ਼ੀਰੋ ਜ਼ੀਰੋ ਮੈਚਿੰਗ ਕਰਕੇ ਉਸ ਤੋਂ ਬਾਅਦ ਪੈਨਲਾਂ ਦੇ ਉੱਪਰ ਆਪਾਂ ਕਲਰ ਅਪਲਾਈ ਕੀਤਾ। ਬਹੁਤ ਹੀ ਸੋਹਣੀ ਕਲਰ ਕੁਆਲਿਟੀ ਬਣੀ ਆ, ਕਲਰ ਮੈਚਿੰਗ, ਫਿਨਿਸ਼ਿੰਗ, ਬਹੁਤ ਸੋਹਣੀ ਗੱਡੀ ਤਿਆਰ ਹੋਈ ਆ। ਜਦੋਂ ਕਸਟਮਰ ਗੱਡੀ ਲੈਣ ਆਇਆ, ਦੇਖ ਕੇ ਬਹੁਤ ਖੁਸ਼ ਹੋਇਆ। ਉਹ ਕਹਿੰਦੇ, ਬਾਈ ਜੀ, ਬਈ ਅਸੀਂ ਜਿੱਦਾਂ ਸੋਚਿਆ ਸੀ, ਤੁਸੀਂ ਉਸ ਤੋਂ ਕਈ ਗੁਣਾ ਸਾਨੂੰ ਜਿਹੜਾ ਹੈਗਾ ਕੰਮ ਵਧੀਆ ਕਰਕੇ ਦਿੱਤਾ ਗਾ, ਵੀ ਬਹੁਤ ਸੋਹਣਾ ਕੰਮ ਹੋਇਆ। ਅਸੀਂ ਤੁਹਾਡੇ ਕੀਤੇ ਹੋਏ ਇਸ ਕੰਮ ਤੇ ਪੂਰੇ ਖੁਸ਼ ਹਾਂਗੇ। ਤੇ ਨਾਲੇ ਯਾਰ thank you ਕਰਦੇ ਹਾਂ ਇਹੋ ਜਿਹੇ ਕਸਟਮਰਾਂ ਦਾ ਜਿਹੜੇ ਐਡੀ ਐਡੀ ਦੂਰ ਤੋਂ ਕੰਮ ਕਰਵਾਉਣ ਵਾਸਤੇ ਸਾਡੇ ਛੋਟੇ ਜਿਹੇ ਸ਼ਹਿਰ ਬਰਨਾਲਾ ਦੇ ਵਿੱਚ ਆਉਣ ਦੀ ਇੱਛਾ ਨੂੰ ਪਾਲ ਕੇ ਬੈਠੇ ਨੇ। ਲਗਾਤਾਰ ਮਹੀਨਾ ਡੇਢ ਮਹੀਨਾ ਮੈਨੂੰ ਲੱਗਦਾ ਬਾਈਆਂ ਦੇ ਨਾਲ ਗੱਲਬਾਤ ਚੱਲਦੀ ਨੂੰ ਹੋ ਗਿਆ ਸੀ, ਤੇ ਇੰਨਾ ਟਾਈਮ ਬਾਈਆਂ ਨੇ ਵੇਟ ਕੀਤੀ, ਬਹੁਤ ਬਹੁਤ thank you ਆ। ਤੇ ਨਾਲੇ ਮੈਂ ਧੰਨਵਾਦ ਕਰਦਾ ਉਹਨਾਂ ਸਾਰੇ ਭੈਣਾਂ ਭਰਾਵਾਂ ਦਾ ਜਿਹੜੇ ਸਪੋਰਟ ਕਰਦੇ ਨੇ ਆਪਣੇ ਕੰਮ ਦੀਆਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ, ਤੇ ਜਿਨ੍ਹਾਂ ਨੇ ਆਪਣੇ ਪੇਜਾਂ ਨੂੰ ਕੀਤਾ ਹੋਇਆ ਫੋਲੋ, ਤੇ ਜਿਨ੍ਹਾਂ ਨੇ ਆਪਣੇ ਪੇਜਾਂ ਨੂੰ ਹਜੇ ਤੱਕ ਫੋਲੋ ਨਹੀਂ ਕੀਤਾ, ਉਹ ਵੀ ਕਰ ਲਿਓ ਆਪਣੇ ਪੇਜਾਂ ਨੂੰ ਫੋਲੋ। Thank you.